ਤੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਪੰਜਾਬ ਰੋਡਵੇਜ਼ ਦੀ ਬੱਸ ਬੇਕਾਬੂ ਹੋ ਕੇ ਕਰੀਬ ਵੀਹ ਪੱਚੀ ਫੁੱਟ ਡੂੰਘੀ ਖਾਈ 'ਚ ਜਾ ਡਿੱਗੀ ਹੈ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਕਦਰ ਪੰਜਾਬ ਰੋਡਵੇਜ਼ ਦੀ ਇਹ ਬੱਸ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਲਾਂਕਿ ਇਸ ਦੌਰਾਨ ਗਨੀਮਤ ਰਹੀ ਕਿ ਕਿਸੇ ਦੀ ਵੀ ਜਾਨ ਨਹੀਂ ਗਈ, ਪਰ ਇਸ ਘਟਨਾ ਦੌਰਾਨ ਪੱਚੀ ਤੋਂ ਤੀਹ ਸਵਾਰੀਆਂ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਵਿੱਚ ਕਈ ਬੱਚੇ ਵੀ ਸ਼ਾਮਿਲ ਸੀ। ਹਾਲਾਂਕਿ ਸਵਾਰੀਆਂ ਨੂੰ ਸਮਾਂ ਰਹਿੰਦਿਆਂ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਮੋਗਾ ਦੇ ਧਰਮਕੋਟ ਦੇ ਪਿੰਡ ਕਮਾਲ ਕੋਲ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਜਲੰਧਰ ਤੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਬੇਕਾਬੂ ਹੋ ਗਈ। ਬੱਸ ਪਹਿਲਾਂ ਡਿਵਾਈਡਰ ਨਾਲ ਟਕਰਾ ਗਈ ਅਤੇ ਫਿਰ ਸੜਕ ਤੇ ਜਾ ਰਹੀ ਟਾਟਾ ਪਿਕਅਪ ਨਾਲ ਇਸ ਦੀ ਟੱਕਰ ਹੋ ਗਈ। ਇਸ ਦੌਰਾਨ ਪਿਕਅਪ ਨਾਲ ਟਕਰਾਉਣ ਤੋਂ ਬਾਅਦ ਸੜਕ ਕਿਨਾਰੇ ਕਈ ਫੁੱਟ ਡੂੰਘੀ ਖਾਈ ਵਿੱਚ ਇਹ ਬੱਸ ਜਾ ਡਿੱਗਦੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਪਿੰਡਾਂ ਦੇ ਲੋਕ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ, ਜਿਨ੍ਹਾਂ ਵੱਲੋਂ ਬੱਸ 'ਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਉੱਥੇ ਹੀ ਸਵਾਰੀਆਂ ਨੇ ਦੱਸਿਆ ਹੈ ਕਿ ਇਸ ਘਟਨਾ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਚੰਗੀ ਖਬਰ ਇਹ ਹੈ ਕਿ ਇਸ ਹਾਦਸੇ ਦੌਰਾਨ ਕਿਸੇ ਦੀ ਵੀ ਜਾਨ ਨਹੀਂ ਗਈ ਹੈ।
ਅਸੀਂ ਜਲੰਧਰੋਂ ਆ ਰਹੇ ਸੀਗੇ ਜੀ।
ਅੱਛਾ ਜੀ, ਕਿੱਧਰ ਜਾ ਰਹੇ ਸੀ?
ਅਸੀਂ ਜਾ ਰਹੇ ਸੀ, ਕੋਟਕਪੂਰੇ ਜਾ ਰਹੇ ਸੀਗੇ।
ਅੱਛਾ, ਤੇ ਕੀ ਹਾਦਸਾ ਹੋਇਆ ਤੁਹਾਡੇ ਨਾਲ?
ਬੱਸ ਪਲਟੀ ਹੈ ਜੀ।
ਕੁਛ ਪਤਾ ਕਿਹੜੀ ਜਗ੍ਹਾ 'ਚ?
ਨਹੀਂ, ਵੈਸੇ ਸਾਨੂੰ ਇੰਨਾ ਨਹੀਂ ਪਤਾ ਲੱਗਿਆ, ਅਸੀਂ ਵਿੱਚ ਹੀ ਸੀ ਬੱਸ ਦੇ। ਸਾਡੇ ਸਾਡੇ ਸੱਟਾਂ ਵੈਸੇ ਥੋੜ੍ਹੀਆਂ ਹੈਗੀਆਂ, ਹੋਰਾਂ ਦੇ ਜ਼ਿਆਦੇ ਆ ਜੀ।
ਅਤੇ ਤੁਹਾਡੇ ਨਾਲ ਹੋਰ ਕੌਣ ਸੀਗਾ?
ਮੇਰੇ ਨਾਲ ਅੰਕਲ ਜੀ ਸੀਗੇ ਸਾਡੇ।
ਅੱਛਾ ਜੀ।
ਹਾਂਜੀ, ਇੱਕ ਮੇਰੀ ਬੇਟੀ ਸੀ, ਮੇਰੀ ਬੇਟੀ ਦੇ ਸੱਟ ਸਿਰ 'ਤੇ ਲੱਗੀ ਹੈ ਜੀ।
ਅੱਛਾ, ਕੀ ਕਿੱਦਾਂ ਦੀ ਹਾਲਤ ਆ ਤੁਹਾਡੀ ਬੇਟੀ ਦੀ?
ਹਾਂਜੀ, ਹੁਣ ਵੈਸੇ ਸਹੀ ਹੈ ਜੀ, ਸੈੱਟ ਆ।
ਕਿਸ ਅਤੇ ਤੁਹਾਡਾ ਬੱਚਾ?
ਮੇਰੇ ਨਹੀਂ ਲੱਗਿਆ ਜੀ, ਮੇਰੇ ਕੋਈ ਸੱਟ ਨਹੀਂ।
ਅੱਛਾ, ਤੁਸੀਂ ਕੀ ਹੋਇਆ ਕੀ ਹੈ ਬੱਸ ਨੂੰ?
ਹਾਂਜੀ, ਠੀਕ ਹੈ। ਬੱਸ ਪਲਟੀ ਹੈ ਜੀ, ਪੁਲ ਤੋਂ ਥੱਲੇ ਡਿੱਗੀ ਹੈ ਜੀ।
ਅੱਛਾ, ਕਿੰਨੇ ਕੁ ਲੋਕ ਸੀ ਉੱਥੇ?
ਲੋਕ ਕਾਫੀ ਸੀਗੇ ਬੱਸ ਦੇ ਵਿੱਚ, ਹੋਣਗੇ ਪੈਂਤੀ ਚਾਲੀ ਜਣੇ ਹੋਣਗੇ ਜੀ।
ਅੱਛਾ, ਕੁਛ ਪਤਾ ਲੱਗਾ ਜਦੋਂ ਤੁਸੀਂ ਬੱਸ ਦੇ ਵਿੱਚ ਸੀ, ਕੀ ਬੱਸ ਦੇ ਮੂਹਰੇ ਆਇਆ ਜਾਂ ਕੁਛ?
ਨਹੀਂ, ਸਾਨੂੰ ਨਹੀਂ ਕੁਛ ਵੀ ਪਤਾ ਲੱਗਿਆ, ਅਸੀਂ ਵਿੱਚ ਹੀ ਸੀ ਬੱਸ ਦੇ, ਅਸੀਂ ਸੀਟਾਂ ਦੇ ਥੱਲੇ ਆ ਗਏ ਜੀ।
ਅੱਛਾ, ਅਤੇ ਕਿਵੇਂ ਫਿਰ ਬਾਹਰ ਕਿਵੇਂ ਨਿਕਲੇ?
ਬਾਹਰ ਸਾਨੂੰ ਲੋਕਾਂ ਨੇ ਭੱਜ ਭੱਜ ਕੇ ਕੱਢਿਆ ਜੀ। ਬੱਸ ਜਮਾਂ ਮੁੱਧੀ ਹੋ ਗਈ। ਹਾਂਜੀ।
ਤੇ ਹਾਦਸੇ ਦੇ ਸਮੇਂ ਬੱਸ 'ਚ ਕਰੀਬ ਪੰਜਾਹ ਯਾਤਰੀ ਸਵਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਤਿੰਨ ਤੋਂ ਚਾਰ ਲੋਕਾਂ ਨੂੰ ਅਤ ਗੰਭੀਰ ਸੱਟਾਂ ਲੱਗੀਆਂ ਨੇ। ਉਧਰ ਮੋਗਾ ਦੀ ਇੱਕ ਸਮਾਜ ਸੇਵੀ ਸੁਸਾਇਟੀ ਦੇ ਸਹਿਯੋਗ ਨਾਲ ਸਾਰੇ ਯਾਤਰੀਆਂ ਨੂੰ ਸਰਕਾਰੀ ਹਸਪਤਾਲਾਂ 'ਚ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਡਰਾਈਵਰ ਫੋਨ ਤੇ ਗੱਲ ਕਰ ਰਿਹਾ ਸੀ ਅਤੇ ਉਸ ਨੂੰ ਸਵਾਰੀਆਂ ਵੱਲੋਂ ਮਨਾ ਵੀ ਕੀਤਾ ਗਿਆ, ਪਰ ਉਸ ਨੇ ਕਿਸੇ ਦੀ ਵੀ ਨਹੀਂ ਸੁਣੀ ਅਤੇ ਤੇਜ਼ ਰਫ਼ਤਾਰ ਬੱਸ ਅਚਾਨਕ ਬੇਕਾਬੂ ਹੋ ਗਈ ਅਤੇ ਪਹਿਲਾਂ ਡਿਵਾਈਡਰ ਨਾਲ ਅਤੇ ਫਿਰ ਟਾਟਾ ਪਿਕਅਪ ਨਾਲ ਟਕਰਾਉਣ ਤੋਂ ਬਾਅਦ ਇਹ ਸੜਕ ਕਿਨਾਰੇ ਬਣੀ ਡੂੰਘੀ ਖਾਈ 'ਚ ਜਾ ਡਿੱਗੀ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਗਈ ਹੈ। Bureau report, Central Punjab T V.